ਕਿ ਉਹ ਕਮੇਟੀ ਦਾ ਮੈਂਬਰ ਕੰਮ ਕਰ ਰਿਹਾ ਜਾਂ ਨਹੀਂ ਕਰ ਰਿਹਾ। ਦੀਪਕ ਜੀ, ਇਹ ਜ਼ਰੂਰ ਖਿਆਲ ਰੱਖਣਾ, ਕਮੇਟੀ ਮੈਂਬਰ ਉਹੀ ਪਾਣੇ ਆ ਜਿਹੜੇ ਬੂਥ ਨਾਲ ਨਾ ਬੈਠਣ ਤੇ ਨਾ ਹੀ ਸੰਗਠਨ ਦੇ ਵਿੱਚ ਹੋਣ। ਸਾਨੂੰ ਉਹ ਬੰਦੇ ਚਾਹੀਦੇ ਆ, ਠੀਕ ਹੈ? ਇਹ ਪਹਿਲਾਂ ਦੇਖ ਲੈਣਾ, ਕਿਉਂਕਿ ਦੂਜੀ ਡਿਊਟੀ ਕਰਨਾ, ਫਿਰ ਉਹ ਨਾਲ ਪੈਰਲਲ ਡਿਊਟੀ ਕਰਨਾ ਬਹੁਤ ਮੁਸ਼ਕਲ ਹੋ ਜਾਂਦਾ ਹੈ, ਹੈਨਾ? ਤੇ ਸਾਡੇ ਵਿੱਚ ਅੱਜ ਸਾਡੇ ਵਾਈਸ ਕੋਆਰਡੀਨੇਟਰ ਕੈਰੋਂ ਸਾਹਿਬ ਵੀ ਆਏ ਨੇ। ਮੈਂ ਕੈਰੋਂ ਸਾਹਿਬ ਨੂੰ ਕਹਾਂਗਾ ਕਿ ਤੁਹਾਡੇ ਰੂਬਰੂ ਹੋ ਕੇ ਤੁਹਾਨੂੰ ਆਪਣੇ ਵਿਚਾਰ ਸਾਂਝੇ ਕਰਨ ਤੁਹਾਡੇ ਨਾਲ। ਕੈਰੋਂ ਸਾਹਿਬ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਹਿਲਾਂ ਤਾਂ ਮੈਂ ਦੀਪਕ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ ਕਿ ਜਿਹੜੇ ਥੋੜ੍ਹੇ ਸਮੇਂ 'ਚ ਉਹਨਾਂ ਨੇ ਯੁੱਧ ਨਸ਼ਿਆਂ ਵਿਰੁੱਧ ਜਿਹੜੀ ਮੀਟਿੰਗ ਕੀਤੀ ਹੈ, ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਮੈਡਮ ਜੀ ਦਾ ਵੀ ਧੰਨਵਾਦ ਕਰਦੇ ਹਾਂ, ਆਰਟੀਓ ਸਾਹਿਬ ਦਾ ਜਿਹੜੇ ਕਾਰਪੋਰੇਸ਼ਨ ਤੋਂ ਆਏ ਉਹਨਾਂ ਦਾ ਵੀ ਧੰਨਵਾਦ ਕਰਦੇ ਹਾਂ ਕਿ ਇਹ ਜਿਹੜਾ ਨਸ਼ਾ ਹੈ, ਹੁਣ ਦਾ ਨਸ਼ਾ ਨਹੀਂ ਹੈ, ਪੰਦਰਾਂ ਵੀਹ ਸਾਲ ਤੋਂ ਅਸੀਂ ਦੇਖਦੇ ਆ ਰਹੇ ਹਾਂ ਕਿ ਨਸ਼ਾ ਵੱਧ ਥੋੜ੍ਹਾ ਸੀਗਾ। ਪੰਜ ਦਰਿਆ ਸਾਡੇ ਨੇ ਜਿਹੜੇ ਪਾਣੀ ਦੇ ਚੱਲਦੇ ਸੀ, ਅੱਜ ਛੇਵਾਂ ਦਰਿਆ ਜਿਹੜਾ ਐਡਾ ਵੱਡਾ ਉਹ ਨਸ਼ਿਆਂ ਦਾ ਚੱਲ ਰਿਹਾ। ਪਾਣੀ ਘਟ ਗਿਆ, ਨਸ਼ਾ ਜ਼ਿਆਦਾ ਹੋ ਗਿਆ। ਇਸ ਕਰਕੇ ਸਾਡੇ ਸੀਐਮ ਭਗਵੰਤ ਮਾਨ ਜੀ ਨੇ ਜਿਹੜੀ ਇਹ ਲਹਿਰ ਚਲਾਈ ਹੈ, ਉਹ ਕਿਸੇ ਨੇ ਨਹੀਂ ਚਲਾਈ। ਇੰਨੀ ਵਾਰੀ ਸਰਕਾਰਾਂ ਆਈਆਂ, ਸਰਕਾਰਾਂ ਚਲੇ ਗਈਆਂ, ਕਿਸੇ ਨੇ ਉਪਰਾਲਾ ਨਹੀਂ ਕੀਤਾ ਕਿ ਸਾਡੇ ਬੱਚੇ, ਸਾਡਾ ਭਵਿੱਖ ਕਿੱਥੇ ਜਾ ਰਿਹਾ। ਇੱਕ ਤਾਂ ਪਾਣੀ ਚਲਾ ਗਿਆ, ਇੱਕ ਸਾਡੇ ਜਿਹੜੇ ਬੱਚੇ ਹੈ ਉਹ ਦੇਸ਼ ਨੌਜਵਾਨ ਸਾਡੇ ਬਾਹਰ ਚਲੇ ਗਏ ਪੜ੍ਹ ਕੇ। ਕਿਉਂ ਚਲੇ ਗਏ? ਕਿ ਇੱਥੇ ਡਕੈਤੀਆਂ, ਚੋਰੀਆਂ ਔਰ ਨਸ਼ਿਆਂ ਦਾ ਵੱਧ ਵੱਧ ਸੀ ਕੰਮ, ਇਸ ਕਰਕੇ ਬੱਚੇ ਸਾਡੇ ਬਾਹਰ ਜਾ ਰਹੇ ਹੈ। ਐਡਾ ਵੱਡਾ ਉਪਰਾਲਾ ਜਿਹੜਾ ਸਾਡੇ ਸੀਐਮ ਨੇ ਕੀਤਾ ਹੈ, ਅਸੀਂ ਸਾਰੇ ਜਿਹੜੇ ਉਹਨਾਂ ਦਾ ਸਾਥ ਦਈਏ ਕਿ ਜਿੱਥੇ ਵੀ ਕੋਈ ਬੱਚਾ ਨਸ਼ਾ ਕਰ ਰਿਹਾ ਹੈ ਜਾਂ ਛੱਡਣਾ ਚਾਹੁੰਦਾ ਹੈ, ਉਹ ਅਸੀਂ ਉਹਨੂੰ ਖੁਦ ਲਿਜਾ ਲੈ ਜਾ ਕੇ ਸਰਕਾਰੀ ਹਸਪੀਟਲ, ਦੇਖੋ ਸੌ ਬੈੱਡ ਦਾ ਇੰਤਜ਼ਾਮ ਹੋਇਆ ਪਿਆ ਕਿ ਜੇ ਬੱਚਾ ਨਸ਼ਾ ਚੜਨਾ ਛੱਡਣਾ ਚਾਹੁੰਦਾ ਆ, ਅਸੀਂ ਉਹਨੂੰ ਨਾਲ ਲੈ ਕੇ, ਸਾਡਾ ਪ੍ਰਸ਼ਾਸਨ ਨਾਲ ਹੈ, ਅਸੀਂ ਨਾਲ ਲੈ ਕੇ ਜਾਵਾਂਗੇ, ਉਹਨੂੰ ਬੱਚੇ ਨੂੰ ਦਾਖਲ ਕਰਾ ਕੇ ਉਹਦੀ ਜ਼ਿੰਦਗੀ ਵਧੀਆ ਤਰੀਕੇ ਨਾਲ ਬਣੇ ਔਰ ਉਹਨੂੰ ਵਧੀਆ ਸਰਕਾਰ ਨੂੰ ਕਹੀਏ ਕਿ ਇਹਨੂੰ ਨੌਕਰੀ ਵਧੀਆ ਤਰੀਕੇ ਨਾਲ ਦਵਾ ਕੇ ਵਧੀਆ ਇਹਦਾ ਪਰਿਵਾਰ ਜਿਹੜਾ ਪਲੇ। ਅੱਜ ਉਹ ਮਾਵਾਂ ਨੂੰ ਪੁੱਛ ਕੇ ਵੇਖੋ ਜਿਨ੍ਹਾਂ ਦਾ ਬੱਚਾ ਚਲਾ ਗਿਆ, ਉਹ ਘਰ ਵਾਲੀ ਨੂੰ ਪੁੱਛ ਕੇ ਜਿਹਦਾ ਜਿਹੜਾ ਸਾਈਂ ਚਲਾ ਗਿਆ, ਉਹਨੂੰ ਪੁੱਛ ਕੇ ਦੇਖੋ ਬੱਚਿਆਂ ਨੂੰ ਜਿਹਨਾਂ ਦਾ ਪਿਓ ਚਲਾ ਗਿਆ। ਇਹ ਬਹੁਤ ਵੱਡੀ ਸਾਡੇ ਨਸ਼ਿਆਂ ਨੇ ਬਹੁਤ ਖਲ ਪਾਈ ਹੋਈ ਹੈ। ਇਸ ਕਰਕੇ ਜਿਹੜਾ ਨਸ਼ਾ ਹੁਣ ਬੰਦ ਹੋਇਆ, ਜਿੱਦਾਂ ਸਾਡੇ ਮੈਡਮ ਜੀ ਕਹਿ ਰਹੇ ਸੀਗੇ ਕਿ ਨਸ਼ਾ ਫੜਨ ਵਾਸਤੇ ਹੁਣ ਸਾਨੂੰ ਬੰਦੇ ਭੇਜਣੇ ਪੈਂਦੇ ਕਿ ਲੋਕ ਡਰ ਗਏ ਆ। ਤੇ ਡਰੇ ਆ, ਕਿਸ ਤਰ੍ਹਾਂ ਡਰੇ ਆ? ਕੋਈ ਪ੍ਰਸ਼ਾਸਨ ਨੇ ਸਾਥ ਦਿੱਤਾ, ਕੋਈ ਸੰਗਤ ਨੇ ਸਾਥ ਦਿੱਤਾ। ਜਿਹੜੇ ਨਸ਼ਾ ਵੇਚ ਰਹੇ ਸੀਗੇ ਉਹ ਸਾਡੇ ਸੀਐਮ ਨੇ ਉਹਨਾਂ ਦੇ ਘਰ ਢਾਹ ਤੇ ਐਡੇ ਐਡੇ ਵੱਡੇ, ਉਹ ਵੀ ਬਹੁਤ ਵੱਡਾ ਪ੍ਰਭਾਵ ਪਿਆ ਆ ਕਿ ਸਾਡਾ ਜਿਹੜਾ ਨਸ਼ਾ ਸੀ ਉਹ ਬੰਦ ਹੋਇਆ। ਕੁਝ ਪਰਸੈਂਟ ਉਹਨੇ ਕੋਈ ਨਸ਼ਾ ਨਹੀਂ ਵਿਕ ਰਿਹਾ। ਹੁਣ ਤਾਂ ਦੇਖੋ ਕਾਜੀ ਮੰਡੀ ਜਾਓ ਤਾਂ ਨਸ਼ਾ ਨਹੀਂ, ਉਹ ਦੂਜੀ ਚੀਜ਼ ਹੀ ਵੇਚ ਰਿਹਾ, ਕੋਈ ਸੂਟਾ ਸਾਟਾ ਜਾਂ ਵੇਚ ਰਿਹਾ ਹੈ, ਉਹ ਨਸ਼ਾ ਜਿਹੜਾ ਹੈ ਨਹੀਂ, ਉਹ ਵੀ ਦੋ ਖਤਮ ਹੋ ਜਾਏਗਾ ਮੇਰੇ ਹਿਸਾਬ ਨਾਲ। ਤਾਂ ਕਾਫੀ ਚਿਰ ਉਹਨਾਂ ਨੇ ਪਿੱਛੇ ਵੀ ਰੌਂਦ ਮਾਰੇ ਆ।
ਸਰ, ਅੱਜ ਜਿਹੜਾ ਨਸ਼ੇ ਵਿਰੁੱਧ ਜਿਹੜਾ ਆ ਸੈਮੀਨਾਰ ਜਿਹੜਾ ਲਗਾਇਆ ਗਿਆ ਸੀ, ਕੀ ਕਹਿਣਾ ਚਾਹੁੰਦੇ ਹੋ ਉਹਦੇ ਉੱਤੇ?
ਇਹ ਆਮ ਆਦਮੀ ਪਾਰਟੀ ਪੰਜਾਬ ਦੀ ਸਰਕਾਰ ਭਗਵੰਤ ਮਾਨ, ਸਰਦਾਰ ਭਗਵੰਤ ਮਾਨ ਜੀ ਵੱਲੋਂ ਤੇ ਸਾਡੇ ਪਾਰਟੀ ਦੇ ਸੁਪਰੀਮੋ ਸ਼੍ਰੀ ਅਰਵਿੰਦ ਕੇਜਰੀਵਾਲ ਵੱਲੋਂ ਇੱਕ ਮੁਹਿੰਮ ਸਟਾਰਟ ਕੀਤੀ ਗਈ ਹੈ ਯੁੱਧ ਨਸ਼ਿਆਂ ਵਿਰੁੱਧ, ਜਿਸ ਦੇ ਤਹਿਤ ਅੱਜ ਤੀਜੇ ਪੜਾਅ ਦੇ ਵਿੱਚ ਅਸੀਂ ਵਾਰਡ ਡਿਫੈਂਸ ਕਮੇਟੀਆਂ ਬਣਾ ਰਹੇ ਹਾਂ, ਹਰ ਵਾਰਡ ਦੇ ਵਿੱਚ ਬਣ ਰਹੀ ਹੈ। ਤੇ ਅੱਜ ਵੀ ਸਾਨੂੰ ਜ਼ਿੰਮੇਵਾਰੀ ਦਿੱਤੀ ਗਈ ਸੀਗੀ ਕਿ ਵਾਰਡ ਦੇ ਵਿੱਚ ਅਸੀਂ ਕਮੇਟੀ ਬਣਾਉਣੀ ਹੈ ਯੁੱਧ ਨਸ਼ਿਆਂ ਵਿਰੁੱਧ ਦੀ, ਤੇ ਅਸੀਂ ਅੱਜ ਉੱਥੋਂ ਹੀ ਫਾਰਗ ਹੋ ਕੇ ਤੁਹਾਡੇ ਰੂਬਰੂ ਹੋ ਰਹੇ ਹਾਂ। ਤੇ ਇਹ ਜਿਹੜੀ ਸੂਬਾ ਸਰਕਾਰ ਹੈ, ਮੈਨੂੰ ਲੱਗਦਾ ਹੈ ਪਹਿਲੀ ਸਰਕਾਰ ਹੈ ਜਿਨਨੇ ਨਸ਼ਿਆਂ ਦੇ ਖਿਲਾਫ ਇੰਨੇ ਕਰੜੇ ਕਦਮ ਚੱਕੇ ਹੈ। ਅੱਜ ਤੋਂ ਪਹਿਲਾਂ ਤੁਸੀਂ ਜਾਣਦੇ ਹੋਵੋਗੇ ਕਿ ਸਰਕਾਰਾਂ ਚੱਲਦੀਆਂ ਸੀ ਫਾਰਮ ਹਾਊਸ ਤੋਂ, ਰਿਮੋਟ ਕੰਟਰੋਲ ਨਾਲ ਸਰਕਾਰਾਂ ਚੱਲਦੀਆਂ ਸੀ, ਜ਼ਮੀਨੀ ਲੈਵਲ ਤੇ ਤਾਂ ਆਉਂਦਾ ਹੀ ਨਹੀਂ ਸੀਗਾ। ਪ੍ਰਸ਼ਾਸਨ ਨੂੰ ਮਿਲਣਾ ਹੋਵੇ ਮੁਸ਼ਕਲ ਹੁੰਦਾ ਸੀ, ਸਰਕਾਰੀ ਮੁਲਾਜ਼ਮਾਂ ਨੂੰ ਮਿਲਣਾ ਹੋਵੇ ਮੁਸ਼ਕਲ ਹੋ ਜਾਂਦਾ ਸੀ, ਸਰਕਾਰੀ ਜਿਹੜੇ ਅਫਸਰਸ ਨੇ ਉਹਨਾਂ ਨੂੰ ਮਿਲਣਾ ਬਹੁਤ ਮੁਸ਼ਕਲ ਹੁੰਦਾ ਸੀ। ਅੱਜ ਡੋਰ ਟੂ ਡੋਰ ਜਾ ਰਹੇ ਨੇ, ਹਰ ਵਾਰਡ ਵਾਈਜ਼ ਜਾ ਰਹੇ ਨੇ, ਲੋਕਾਂ ਨੂੰ ਕਹਿ ਰਹੇ ਕਿ ਅਸੀਂ ਤੁਹਾਡੇ ਵਾਸਤੇ ਬੈਠੇ ਹਾਂ। ਨਹੀਂ ਤਾਂ ਕਿੱਥੇ ਸਰਕਾਰੀ ਤੰਤਰ ਆਉਂਦਾ ਹੁੰਦਾ ਸੀਗਾ। ਅੱਜ ਤੁਸੀਂ ਦੇਖੋ, ਭਗਵੰਤ ਮਾਨ ਸਰਕਾਰ ਨੇ ਇੰਨਾ ਸਰਲ ਬਣਾਤਾ, ਹਰ ਚੀਜ਼ ਨੂੰ ਇੰਨਾ ਸਰਲ ਬਣਾਤਾ ਕਿ ਲੋਕਾਂ ਦੇ ਦੁਆਰ ਤੱਕ ਪ੍ਰਸ਼ਾਸਨ ਪਹੁੰਚ ਰਿਹਾ, ਹਰ ਵਾਰਡ ਵਿੱਚ ਪ੍ਰਸ਼ਾਸਨ ਪਹੁੰਚ ਰਿਹਾ। ਮੈਂ ਤਾਂ ਜੀ ਵਾਰਡ ਦੇ ਲੋਕਾਂ ਤੋਂ, ਵਸਨੀਕਾਂ ਤੋਂ ਮੈਂ ਇੱਕੋ ਹੀ ਉਮੀਦ ਕਰਦਾ, ਜੇ ਸਾਡਾ ਵਾਰਡ ਰੰਗਲਾ ਬਣ ਜਾਏਗਾ ਨਾ, ਤੇ ਪੂਰਾ ਪੰਜਾਬ ਰੰਗਲਾ ਬਣ ਜਾਏਗਾ, ਕਿਉਂਕਿ ਸ਼ੁਰੂਆਤ ਆਪਣੇ ਆਪ ਤੋਂ ਹੁੰਦੀ ਹੈ। ਜੇ ਅਸੀਂ ਆਪਣੇ ਆਪ ਨੂੰ ਕਮਿਟਿਡ ਨਹੀਂ ਰੱਖਦੇ, ਅਸੀਂ ਆਪਣੇ ਆਪ ਦੇ ਨਾਲ ਕਮਿਟਿਡ ਨਹੀਂ ਹੁੰਦੇ, ਤਦ ਤੱਕ ਅਸੀਂ ਦੂਸਰੇ ਤੇ ਉਂਗਲੀ ਨਹੀਂ ਚੱਕ ਸਕਦੇ। ਬਹੁਤ ਆਸਾਨ ਹੁੰਦਾ ਹੈ ਸਰਕਾਰਾਂ ਦੇ ਉੱਤੇ ਉਂਗਲੀ ਚੱਕਣਾ, ਪ੍ਰਸ਼ਾਸਨ ਦੇ ਉੱਤੇ ਉਂਗਲੀ ਚੱਕਣਾ ਕਿ ਲੋ ਸਰਕਾਰ ਕੁਝ ਨਹੀਂ ਕਰਦੀ, ਪ੍ਰਸ਼ਾਸਨ ਕੁਝ ਨਹੀਂ ਕਰ ਰਿਹਾ। ਪਹਿਲਾਂ ਅਸੀਂ ਆਪਣੇ ਆਪ ਨੂੰ ਦੇਖੀਏ, ਅਸੀਂ ਪ੍ਰਸ਼ਾਸਨ ਲਈ ਕੀ ਕਰਦੇ ਹਾਂ, ਅਸੀਂ ਸਰਕਾਰ ਲਈ ਕੀ ਕਰਦੇ ਹਾਂ, ਅਸੀਂ ਆਪਣੇ ਸੂਬੇ ਲਈ ਕੀ ਕਰ ਰਹੇ ਹਾਂ, ਅਸੀਂ ਆਪਣੇ ਦੇਸ਼ ਵਾਸਤੇ ਕੀ ਕਰ ਰਹੇ ਹਾਂ। ਜੇ ਸਰਕਾਰ ਨੇ ਕਦਮ ਚੱਕੇ ਆ ਨਸ਼ਿਆਂ ਨੂੰ ਠੱਲ੍ਹ ਪਾਉਣ ਲਈ, ਤੇ ਸਾਡਾ ਵੀ ਫਰਜ਼ ਬਣਦਾ ਅਸੀਂ ਸਰਕਾਰ ਦੇ ਨਾਲ ਮੋਢੇ ਨਾਲ ਮੋਢਾ ਮਿਲਾ ਕੇ ਚੱਲੀਏ। ਉਸ ਦੇ ਤਹਿਤ ਹੀ ਅੱਜ ਅਸੀਂ ਇੱਥੇ ਇਕੱਠੇ ਹੋਏ ਸੀਗੇ। ਅ, ਵਾਰਡ ਨੰਬਰ ਸਤਾਈ ਦੇ ਵਿੱਚ ਅੱਜ ਸਾਡੀ ਮੀਟਿੰਗ ਸੀਗੀ। ਕੱਲ੍ਹ ਵੀ ਸਾਡੀ ਦੋ ਮੀਟਿੰਗ ਸ਼ਡਿਊਲ ਨੇ, ਅਠਾਈ ਨੰਬਰ ਵਾਰਡ 'ਚ, ਤੀਹ ਨੰਬਰ ਵਾਰਡ 'ਚ ਵੀ ਹੈ। ਅਸੀਂ ਲੋਕਾਂ ਤੱਕ ਇਹ ਮੈਸੇਜ ਪਹੁੰਚਾ ਰਹੇ ਹਾਂ ਕਿ ਸਰਕਾਰ ਤੁਹਾਡੇ ਲਈ ਹੈ, ਤੁਸੀਂ ਬਣਾਈ ਹੈ ਸਰਕਾਰ, ਕਿ ਤੁਸੀਂ ਵੀ ਆਪਣਾ ਸਾਥ ਦਿਓ। ਜਿਹੜਾ ਸਰਕਾਰ ਨੇ ਕਦਮ ਚੱਕਿਆ ਉਹ ਤਾਂ ਹੀ ਕਾਮਯਾਬ ਹੋਏਗਾ ਜੇ ਤੁਸੀਂ ਸਰਕਾਰ ਦਾ ਸਾਥ ਦਿਓਗੇ, ਤੁਸੀਂ ਪ੍ਰਸ਼ਾਸਨ ਦਾ ਸਾਥ ਦਿਓਗੇ। ਧੰਨਵਾਦ।